ਵਿਰਸਾ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Daily Post Punjab Haryana Himachal ਤੇ।
Thank you ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਹਾਂਜੀ, Akali dal ਦੇ ਵੱਲੋਂ ਕੋਰ ਕਮੇਟੀ ਭੰਗ ਕਰ ਦਿੱਤੀ ਗਈ ਹੈ ਤੇ ਇਸ ਨੂੰ ਬਾਗੀ ਧੜਾ ਕਹਿ ਰਿਹਾ ਕਿ ਜਿਹੜੇ ਸੁਖਬੀਰ ਬਾਦਲ ਨੇ ਉਹ ਆਪਣੀ ਮਰਜ਼ੀ ਦੇ ਨਾਲ ਪਾਰਟੀ ਦੇ ਜਿਹੜੇ ਮੇਨ ਬੁਲਾਰੇ ਹੁੰਦੇ ਨੇ ਉਹਨਾਂ ਨੂੰ ਕੱਢ ਦਿੰਦੇ ਨੇ, ਮਰਜ਼ੀ ਦੇ ਨਾਲ ਉਹਨਾਂ ਨੂੰ ਬੁਲਾ ਲੈਂਦੇ ਨੇ। ਇਹ ਦਰਦ ਝਲਕੇ ਵੈਸੇ ਖਾਸ ਤੌਰ ਤੇ ਬੀਬੀ ਜਗੀਰ ਕੌਰ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਬੀਬੀ ਜੀ ਤੇ ਮੇਰਾ ਖਿਆਲ ਹੈ ਕਿ ਜਦੋਂ ਦੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਲੰਘੀਆਂ ਨੇ ਤੇ ਉਹਨਾਂ ਨੇ ਐਸਜੀਪੀਸੀ ਦਾ ਪ੍ਰਧਾਨ ਬਣਨ ਵਾਸਤੇ ਝੰਡਾ ਚੁੱਕਿਆ ਸੀ। ਜਦੋਂ ਝੰਡਾ ਚੁੱਕਦੇ ਚੁੱਕਦੇ ਕਿਸੇ ਦੇ ਰੋਕਿਆਂ ਰੁਕੇ ਨਹੀਂ ਤੇ ਫਿਰ ਉਹਨਾਂ ਦੀ ਜ਼ਬਾਨ ਵੀ ਜਿਹੜੀ ਹੈ ਪ੍ਰਧਾਨ ਸਾਹਿਬ ਦੇ ਵਿਰੁੱਧ ਚੱਲਣੀ ਸ਼ੁਰੂ ਹੋ ਗਈ। ਤੇ ਉਹ ਤੁਸੀਂ ਹਿਸਾਬ ਲਾ ਲਓ ਕਿ ਲਗਭਗ ਦੋ ਸਾਲ ਤੋਂ ਲਗਭਗ ਟਾਈਮ ਹੋ ਗਿਆ। ਚਲੋ ਫਿਰ ਪ੍ਰਧਾਨ ਸਾਹਿਬ ਦਾ ਵਿਸ਼ਾਲ ਦਿਲ ਸੀਗਾ, ਉਹਨਾਂ ਨੇ ਆਪ ਹੀ ਆਵਾਜ਼ ਮਾਰੀ, ਆਪ ਹੀ ਫੋਨ ਕੀਤੇ, ਆਪ ਹੀ ਬੀਬੀ ਜੀ ਨੂੰ ਭੌਂ ਕੇ ਨੇੜੇ ਲਾਉਣ ਦੀ ਕੋਸ਼ਿਸ਼ ਕੀਤੀ। ਤੇ ਅੱਜ ਵੀ ਜੇ ਬੀਬੀ ਜੀ ਉਹ ਗੱਲਾਂ ਕਰਦੇ ਨੇ ਤੇ ਕੋਈ ਇਹ ਵਿਲੱਖਣ ਗੱਲ ਨਹੀਂ ਗੀ। ਉਹਨਾਂ ਨੇ ਪਹਿਲਾਂ ਵੀ ਪ੍ਰਧਾਨ ਸਾਹਿਬ ਤੇ ਸਵਾਲ ਚੁੱਕੇ ਨੇ, ਜਿੰਨੇ ਕਿ ਸੱਜਣ ਹੈਗੇ ਨੇ, ਕਿਉਂਕਿ ਇਹਨਾਂ ਦੀਆਂ ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਸੀਗੀਆਂ ਜਿਹੜੀਆਂ ਪਾਰਟੀ ਇਹ ਦਾ ਜਿਹੜਾ ਏਜੰਡਾ ਸੀ ਉਹਦੇ ਤੋਂ ਬਾਹਰ ਜਾਣ ਦੀਆਂ, ਇਹ ਉਹਨੂੰ ਲਾਗੂ ਕਰਨਾ ਚਾਹੁੰਦੇ ਸੀ, ਪਾਰਟੀ ਨਹੀਂ ਸੀ ਚਾਹੁੰਦੀ।
ਜੀ,
ਚਲੋ ਇਹ ਵੱਖਰੇ ਚਲੇ ਗਏ, ਦੂਰ ਚਲੇ ਗਏ। ਪਰ ਜੇ ਕਹਿ ਦਈਏ ਕਿ ਜਿਹੜੀ ਕੋਰ ਕਮੇਟੀ ਭੰਗ ਕੀਤੀ ਗਈ ਆ, ਉਹਨੂੰ ਭੰਗ ਕਰਨ ਦੇ ਪਿੱਛੇ ਇਹਨਾਂ ਦੇ ਦੂਰ ਜਾਣ ਦਾ ਕੋਈ ਇਹ ਕਾਰਨ ਹੈ ਜਾਂ ਵੱਖਰੇ ਚੱਲਣ ਦਾ ਕੋਈ ਕਾਰਨ ਹੈ, ਅਜਿਹਾ ਕਾਰਨ ਨਹੀਂ ਹੈ।
ਨਹੀਂ, ਉਹਨਾਂ ਦਾ ਕਹਿਣਾ ਕਿ ਹਾਂਜੀ, ਇਹ ਉਹਨਾਂ ਦਾ ਕਹਿਣਾ ਕਿ ਜੇ ਉਹਨਾਂ ਨੇ ਇਹ ਮੰਗ ਕੀਤੀ ਸੀ ਕਿ ਸੁਖਬੀਰ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਹੋਈਆਂ ਜਿਹੜੀਆਂ ਗਲਤੀਆਂ ਨੇ ਪਾਰਟੀ ਵੱਲੋਂ ਉਹਨਾਂ ਦੀ ਮਾਫੀ ਮੰਗਣ ਤੇ ਸਪਸ਼ਟੀਕਰਨ ਦੇਣ, ਇਸ ਕਰਕੇ ਉਹਨਾਂ ਨੇ ਉਹਨਾਂ ਲੋਕਾਂ ਨੂੰ ਹੀ ਬਾਹਰ ਕਰਤਾ ਜਿਹੜੇ ਕਿ ਇਹ ਆਵਾਜ਼ ਚੱਕਦੇ ਸੀਗੇ।
ਕਿਉਂਕਿ ਇਹ ਸਾਡੇ ਦੁਖਾਂਤ ਹੀ ਇਹੀ ਹੈ ਕਿ ਜਦ ਤੱਕ ਅਸੀਂ ਇੱਕ ਦੂਜੇ ਦੇ ਨਾਲ ਹੈ ਔਰ ਜਦ ਤੱਕ ਜਿਹਦੇ ਹਿੱਤ ਪੂਰੇ ਹੁੰਦੇ ਹੈ ਤੇ ਉਹ ਓਨਾ ਚਿਰ ਜੱਸ ਗਾਉਂਦਾ ਆ, ਤੇ ਜਦੋਂ ਬਰੂਹਾਂ ਪਾਰ ਹੋ ਜਾਂਦਾ ਆ, ਦਰਵਾਜ਼ਾ ਟੱਪ ਜਾਂਦਾ ਆ, ਤੇ ਫਿਰ ਵਿਰੋਧੀਆਂ ਵਾਲੀ ਭਾਸ਼ਾ ਬੋਲਦਾ ਆ।
ਜੀ।
ਜਿਹੜੇ ਵਿਰੋਧੀ ਗੱਲਾਂ ਕਰਦੇ ਨੇ ਜਾਂ ਸ਼ਰੀਕ ਗੱਲਾਂ ਕਰਦੇ ਨੇ, ਔਰ ਇਹੀ ਸੱਜਣ ਜਿਹੜੇ ਨੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਿੰਦਾ ਜਿਹੜਾ ਕੂੜ ਪ੍ਰਚਾਰ ਦਾ Akali dal ਨੂੰ ਸ਼ਿਕਾਰ ਬਣਾਇਆ ਗਿਆ ਸੀਗਾ, ਉਹਨੂੰ ਡਿਫੈਂਡ ਕਰਦੇ ਰਹੇ ਨੇ।
ਤੇ ਜੇ ਅੱਜ ਉਹ ਦਰਵਾਜ਼ਾ ਟੱਪ ਕੇ ਬਾਹਰ ਗਏ ਨੇ ਤੇ ਉਹੀ ਵਿਰੋਧੀਆਂ ਵਾਲੀਆਂ ਗੱਲਾਂ ਕਰਕੇ ਉਹਨਾਂ ਨੇ ਕਦਮ ਚੁੱਕੇ। ਚਲੋ ਸਾਨੂੰ ਕਿਉਂਕਿ ਹੁਣ ਇਹ ਮਾਮਲਾ ਸਬਜੂਡਿਸ ਹੈ, ਸਿੱਖਾਂ ਦੀ ਸੁਪਰੀਮ ਅਥਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਕੋਲੇ, ਮੈਂ ਇਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਕਮੈਂਟ ਨਹੀਂ ਕਰੂੰਗਾ, ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਨਹੀਂ ਕਰੂੰਗਾ, ਸਮਰਪਣ ਦੀ ਭਾਵਨਾ ਦੇ ਨਾਲ, ਕਿਉਂਕਿ ਹੁਣ ਕੇਸ ਉੱਥੇ ਹੈ। ਤੇ ਜੇ ਨੌ ਸਾਲ ਇਹਨਾਂ ਨੂੰ ਇਸੇ ਗੱਲ ਤੇ ਲੱਗ ਗਏ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੀਦਾ ਹੈ, ਜਿਹਦੇ ਚ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ, ਫਿਰ ਅੱਗੇ ਉੱਨੀ ਦੀਆਂ ਪਾਰਲੀਮੈਂਟ ਚੋਣਾਂ, ਅੱਗੇ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੇ ਫਿਰ ਚੌਵੀ ਦੀਆਂ ਪਾਰਲੀਮੈਂਟ ਚੋਣਾਂ, ਚਾਰ ਪੰਜ ਚੋਣਾਂ ਲੰਘ ਗਈਆਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਥੱਲੇ ਇਹ ਚੋਣਾਂ ਲੜਦੇ ਰਹੇ ਆ। ਇਹ ਕੀ ਆਪਣੇ ਆਪ ਹੀ ਨਹੀਂ ਪਤਾ ਲੱਗਦਾ ਕਿ ਇਹਨਾਂ ਦਾ ਮਕਸਦ ਕੇਵਲ ਤੇ ਕੇਵਲ ਰਾਜਸੀ ਹੈ?
ਜੀ ਬਿਲਕੁਲ, ਜਿਵੇਂ ਤੁਸੀਂ ਕਿਹਾ ਨਾ ਹੁਣ ਰਾਜਸੀ ਹੈ, ਕੀ ਤੁਹਾਨੂੰ ਲੱਗਦਾ ਵੀ ਜਿਹੜੇ ਬੀਬੀ ਜਗੀਰ ਕੌਰ ਨੇ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਨੇ, ਕਾਫੀ ਸੀਨੀਅਰ ਨੇ, ਉਹ ਤੁਹਾਨੂੰ ਲੱਗਦਾ ਕਿ ਪਰ ਉਹਨਾਂ ਦੇ ਮਨ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਕੁਝ ਚੱਲ ਰਿਹਾ ਤਾਂ ਉਹਨਾਂ ਵੱਲੋਂ ਇਹ ਕੀਤਾ ਗਿਆ?
ਮੈਂ ਪ੍ਰਧਾਨ ਬਣਨ ਨੂੰ ਤਾਂ ਮੇਰਾ ਵੀ ਜੀ ਕਰਦਾ,
ਹਾਂਜੀ, ਉਹ ਮੈਂ ਤਾਂ ਹੀ ਪੁੱਛ ਰਹੀ ਹਾਂ, ਤੁਹਾਨੂੰ ਕੀ ਲੱਗਦਾ?
ਠੀਕ ਹੈ ਨਾ, ਪ੍ਰਧਾਨ ਬਣਨ ਨੂੰ ਤਾਂ ਮੇਰਾ ਵੀ ਜੀ ਕਰਦਾ, ਪਰ ਮੈਨੂੰ ਆਪਦੀ ਕਰਤੂਤ ਦਾ ਪਤਾ ਹੈ ਨਾ ਕਿ ਮੈਂ ਪ੍ਰਧਾਨਗੀ ਚਲਾ ਸਕਦਾ ਕਿ ਨਹੀਂ ਚਲਾ ਸਕਦਾ।
ਹਾਂਜੀ
ਗੱਲ ਜੀ ਕਰਨ ਦੀ ਨਹੀਂ ਗੀ, ਗੱਲ ਇੱਛਾ ਦੀ ਨਹੀਂ ਗੀ, ਗੱਲ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਚ ਠੀਕ ਹੈ ਕਿ ਲੋਕਾਂ ਨੇ ਕੂੜ ਪ੍ਰਚਾਰ ਦਾ ਸ਼ਿਕਾਰ ਬਣਾਤਾ, ਹਾਂਜੀ, ਤੇ ਸਾਡੀ ਕੌਮ ਹੈ ਵੀ ਇਸ ਤਰ੍ਹਾਂ ਦੀ ਹੈ ਕਿ ਫੈਸਲਾ ਲੈਂਦੀ ਹੈ, ਬੜੇ ਜਜ਼ਬਾਤੀ ਹੋ ਕੇ ਲੈਂਦੀ ਹੈ।
ਜੀ,
ਚਾਹੇ ਦੋ ਹਜ਼ਾਰ ਸਤਾਰਾਂ 'ਚ ਕੈਪਟਨ ਅਮਰਿੰਦਰ ਸਿੰਘ ਬਾਰੇ ਫੈਸਲਾ ਲਿਆ ਤੇ ਅੱਸੀ ਐਮ ਐਲ ਏ ਦੇ ਤੇ, ਦੋ ਹਜ਼ਾਰ ਬਾਈ ਦੇ ਵਿੱਚ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਦੇ ਪਿੱਛੇ ਐ ਮਤਲਬ ਹਨੇਰੀ ਲਿਆਣ ਦਿੱਤੀ ਤੇ ਬਾਨਵੇਂ ਐਮ ਐਲ ਏ ਬਣਾਤੇ। ਤੁਸੀਂ ਦੱਸ ਦਿਓ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਮੇਰਾ ਖਿਆਲ ਹੈ ਕਿ ਦੋ ਸਾਲਾਂ ਬਾਅਦ ਹੀ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ ਤੇ ਇਹਨਾਂ ਤੋਂ ਤਾਂ ਬਹੁਤ ਜਲਦੀ ਹੋ ਗਿਆ। ਇਹ ਜਿਹੜਾ ਆ ਸਾਡੇ ਇੱਕ ਵਿਹਾਰ ਬਣ ਗਿਆ ਆ ਜਾਂ ਸੋਚ ਬਣ ਗਈ ਹੈ। ਚਲੋ ਮਹਾਰਾਜ ਸਾਰਿਆਂ ਨੂੰ ਸੁਮੱਤ ਬਖਸ਼ੇ, ਸਾਡੇ ਆਪਣੇ ਨੇ ਇੱਕ ਵੇਗ ਚੱਲਦਾ ਹੁੰਦਾ, ਉਸ ਵੇਗ ਦੇ ਵਿੱਚ ਇੱਕ ਸਮਾਂ ਹੁੰਦਾ ਆ, ਇਹ ਚੱਲਦਾ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਆ, ਠੀਕ ਹੈ ਕਿ ਇਹ ਇੱਕ ਕੂੜ ਪ੍ਰਚਾਰ ਦਾ ਸ਼ਿਕਾਰ ਬਣਾ ਦਿੱਤਾ ਗਿਆ, ਪਰ ਉਹਦੇ ਵਰਗਾ ਇਨਸਾਨ, ਉਹਦੇ ਵਰਗਾ ਮਿਹਨਤੀ, ਉਹਦੇ ਵਰਗਾ ਗੜਸ ਵਾਲਾ ਬੰਦਾ ਔਰ ਜਿਹੜਾ ਨਾ ਤੇ ਵਿਰੋਧੀਆਂ ਦੇ ਅੱਗੇ ਝੁਕਣ ਵਾਲਾ ਆ, ਈਵਨ ਕਿ ਇੱਥੋਂ ਤੱਕ ਕਿ ਜਿਹੜੀ ਕੇਂਦਰ ਦੀ ਸਰਕਾਰ ਜਿਹਨੇ ਵੱਡੇ ਵੱਡੇ ਡਰਾਲੇ ਉਹ ਉਹਦੇ ਅੱਗੇ ਵੀ ਨਹੀਂ ਝੁਕਿਆ। ਹਾਂਜੀ, ਤੇ ਜੋ ਉਹਨੇ ਪੰਜਾਬ ਦੀ ਸੇਵਾ ਕੀਤੀ ਹੈ, ਜੋ ਉਹਨੇ ਪੰਜਾਬ ਦੀ ਡਿਵੈਲਪਮੈਂਟ ਕੀਤੀ ਹੈ, ਪੰਜਾਬ ਦੇ ਅੰਦਰ ਲੋਕ ਭਲਾਈ ਸਕੀਮਾਂ ਦਿੱਤੀਆਂ ਨੇ, ਔਰ ਜੋ ਉਹਨੇ ਸਿੱਖ ਪੰਥ ਦੀ ਸੇਵਾ, ਚਾਹੇ ਉਹ ਯਾਦਗਾਰਾਂ ਦੇ ਰੂਪ ਚ ਹੈ, ਚਾਹੇ ਵਿਰਾਸਤੀ ਮਾਰਗ ਦੇ ਰੂਪ ਚ ਹੈ, ਔਰ ਖਾਸ ਕਰਕੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜਿਹੜੀ ਸ਼ਹੀਦੀ ਯਾਦਗਾਰ ਹੈ ਬਾਬੇ ਜਰਨੈਲ ਸਿੰਘ ਹੋਰਾਂ ਦੀ ਤੇ ਬਾਕੀ ਸ਼ਹੀਦਾਂ ਦੀ, ਔਰ ਨਾਲ ਹੀ ਹੁਣ ਜਿਹੜੀ ਆ ਸ਼ਹੀਦ ਗੈਲਰੀ ਬਣੀ ਹੈ, ਹਾਂਜੀ, ਜਿਹਦੇ ਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬੜਾ ਵੱਡਾ ਰੋਲ ਹੈ।
ਜੀ। ਹਾਂਜੀ।
ਪਰ ਇੱਕ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਸੇ ਪਰਸੈਪਸ਼ਨ ਨੂੰ ਅੱਗੇ ਲੈ ਕੇ ਜਿਹੜੇ ਸੱਜਣਾਂ ਨੇ ਡਿਫੈਂਡ ਕਰਨਾ ਸੀ, ਜਿਨ੍ਹਾਂ ਨੇ ਪ੍ਰਧਾਨ ਸਾਹਿਬ ਦੇ ਹੱਕ 'ਚ ਬੋਲਣਾ ਸੀਗਾ, ਅੱਜ ਉਹਨਾਂ ਨੇ ਉਹ ਭਾਸ਼ਾ ਬੋਲਣੀ ਸ਼ੁਰੂ ਕਰ ਦਿੱਤੀ। ਚਲੋ ਅੱਜ ਹੁਣ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਨੇ, ਉੱਥੇ ਜੋ ਜਥੇਦਾਰ ਸਾਹਿਬਾਨ ਫੈਸਲਾ ਕਰਨਗੇ, ਜਿਸ ਤਰ੍ਹਾਂ ਦਾ ਵੀ ਹੁਕਮ ਸੁਣਾਉਣਗੇ, ਉਹ ਪ੍ਰਧਾਨ ਸਾਹਿਬ ਤੇ Akali dal ਜਿਹੜਾ ਆ ਸਿਰ ਮੱਥੇ ਪ੍ਰਵਾਨ ਕਰੇਗਾ।
ਜੀ, ਇਹ ਜਿਵੇਂ ਇਹ ਬਾਗੀ ਧੜਾ ਜਿਹੜਾ ਸਾਰਾ ਹੀ ਹੈ, ਇਹ ਮਤਲਬ ਕਿ ਇਹ ਕਹਿੰਦਾ ਹੈ ਕਿ ਸੁਖਬੀਰ ਬਾਦਲ ਨਾ ਕਿਸੇ ਦੀ ਸੁਣਦੇ ਨਹੀਂ ਹੈਗੇ, ਕਿਸੇ ਦੀ ਸਲਾਹ ਨਹੀਂ ਲੈਂਦੇ, ਠੀਕ ਹੈ। ਇਹਨਾਂ ਨੇ ਇਹ ਇਲਜ਼ਾਮ ਲਾਏ ਨੇ ਵੀ ਕਿਸੇ ਦੀ ਸਲਾਹ ਨਹੀਂ ਲੈਂਦੇ ਹੈਗੇ ਸੁਖਬੀਰ ਸਿੰਘ ਬਾਦਲ। ਤੇ ਵੱਡੀ ਗੱਲ ਤਾਂ ਇਹ ਹੈ, ਕਹਿੰਦੇ ਨੇ ਪਾਰਟੀ ਨੂੰ ਵੱਡੀ ਢਾਹ ਲੱਗੀ ਹੈ, ਠੀਕ ਹੈ। ਅਸੀਂ ਦੇਖਦੇ ਹਾਂ ਕਿ ਸਿਆਸੀ ਤੌਰ ਤੇ ਇਲੈਕਸ਼ਨਾਂ ਦੇ ਵਿੱਚ ਜਦੋਂ ਵੀ ਕਿਸੇ ਪਾਰਟੀ ਜਿਹੜੀ ਹੈ ਦੋ ਧੜਾ ਹੋ ਜਾਂਦੀ ਹੈ, ਉਦੋਂ ਉਹਨੂੰ ਨੁਕਸਾਨ ਪਹੁੰਚਦਾ, ਜਿਵੇਂ ਕਾਂਗਰਸ ਨੂੰ ਭੇਜ ਪਹੁੰਚਿਆ ਸੀ ਜਦੋਂ ਪ੍ਰਧਾਨਗੀ ਦੇ ਮਸਲੇ ਦੇ ਵਿੱਚ ਨਵਜੋਤ ਸਿੱਧੂ ਨੇ ਲੜਾਈ ਲੜੀ ਸੀ, ਸੋ ਉਦੋਂ ਉਹ ਪਾਰਟੀ ਨੂੰ ਨੁਕਸਾਨ ਹੋਇਆ ਸੀ ਵਿਧਾਨ ਸਭਾ ਚੋਣਾਂ 'ਚ। ਤੇ ਹੁਣ ਜਿਹੜੀਆਂ ਚੋਣਾਂ ਹੋ ਕੇ ਹਟੀਆਂ ਨੇ, ਇੱਥੇ ਵੀ Akali dal ਨੂੰ ਨੁਕਸਾਨ ਤੁਹਾਨੂੰ ਲੱਗਦਾ ਕਿ ਇਸੇ ਕਰਕੇ ਹੋਇਆ ਕਿ ਜਿਹੜੇ ਦੋ ਧੜੇ 'ਚ ਕਿਤੇ ਨਾ ਕਿਤੇ ਪਾਰਟੀ ਵੰਡ ਰਹੀ ਹੈ ਤੇ ਖੁਦ ਕਹਿ ਰਹੇ ਨੇ ਕਿ ਪਾਰਟੀ ਨੂੰ ਸੁਰਜੀਤ ਕਰਨਾ, ਤੁਹਾਨੂੰ ਲੱਗਦਾ ਕਿ ਦੋ ਧੜੇ ਬਣਾ ਕੇ ਪਾਰਟੀ ਸੁਰਜੀਤ ਹੋ ਸਕਦੀ ਹੈ ਏਦਾਂ ਪਰਿਵਾਰੇ ਹੋ ਕੇ ਜਾ ਕੇ?
ਨਹੀਂ, ਮੈਂ ਤੇ ਦੁਨੀਆ ਦੇ ਉੱਤੇ ਇਹ ਪਹਿਲੀ ਐਗਜ਼ਾਮਪਲ ਸੁਣ ਰਿਹਾ ਹਾਂ ਕਿ ਘਰ ਦੇ ਵਿੱਚ ਜੇ ਕਿਸੇ ਤਰ੍ਹਾਂ ਦੀ ਕੋਈ ਕਮੀ ਆਈ ਹੈ ਤੇ ਘਰ ਦੇ ਮੈਂਬਰ ਕੋਠੇ ਤੇ ਚੜ੍ਹ ਕੇ ਰੌਲਾ ਪਾਉਣ ਕਿ ਅਸੀਂ ਲੁੱਟੇ ਗਏ ਜੇ, ਮਾਰੇ ਗਏ ਜੇ, ਤਬਾਹ ਹੋ ਗਏ ਜੇ, ਅਸੀਂ ਨਹੀਂ ਜੀ ਹੁਣ ਬਚਦੇ, ਤੇ ਘਰ ਮਜ਼ਬੂਤ ਹੋ ਜਾਂਦਾ। ਮੈਂ ਤਾਂ ਕਦੀ ਇਹੋ ਜਿਹੀ ਐਗਜ਼ਾਮਪਲ ਦੇਖੀ ਨਹੀਂ। ਜੇ ਘਰ ਦੇ ਵਿੱਚ ਕੋਈ ਗੱਲ ਹੈ ਤੇ ਘਰ ਦੇ ਮੈਂਬਰਾਂ ਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਹੈ, ਗੱਲ ਹੀ ਕੋਈ ਨਹੀਂ। ਫਿਰ ਕੀ ਹੋ ਗਿਆ, ਅਸੀਂ ਸਾਰੇ ਇਕੱਠੇ ਹਾਂ, ਡਟ ਕੇ ਲੜਾਈ ਲੜਾਂਗੇ, ਠੀਕ ਆ ਕਿ ਅਸੀਂ
ਤੇ ਇਹ ਗੱਲ ਬੀਬੀ ਜਗੀਰ ਕੌਰ ਨੇ ਵੀ ਕਹੀ ਸੀ ਜਦੋਂ ਸੁਖਬੀਰ ਬਾਦਲ ਨੇ ਉਹਨਾਂ ਨੂੰ ਵਾਪਸ ਪਾਰਟੀ 'ਚ ਜਿਹੜਾ ਘਰ ਵਾਪਸੀ ਕਰਾਈ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਕੱਠੇ ਹਾਂ, ਉਹਨਾਂ ਦੇ ਬਾਵਜੂਦ ਵੀ ਇਹ ਜਿਹਾ ਸਟੈਂਡ ਲਿੱਤਾ ਗਿਆ ਉਹਨਾਂ ਦੇ ਵੱਲੋਂ, ਬਾਗੀ ਧੜੇ 'ਚ ਸ਼ਾਮਲ ਹੋ ਗਏ।
ਨਹੀਂ। ਚਲੋ ਇਹ ਤੇ ਹੁਣ ਕੌਣ ਕੀ ਸਟੈਂਡ ਲੈਂਦਾ ਹੈ, ਕਿਸੇ ਦੀ ਕੀ ਸੋਚ ਹੈ, ਉਹਦੇ ਉਹਨਾਂ ਦੀ ਮਰਜ਼ੀ ਹੈ ਤੇ ਉਹੀ ਦੱਸ ਸਕਦੇ ਆ। ਮੈਂ ਤਾਂ ਮੋਟੀ ਜਿਹੀ ਗੱਲ ਜਿਹੜੀ ਕਰੂੰਗਾ ਕਿ ਜਿਹੜੇ ਆਗੂ ਸਾਹਿਬਾਨ ਨੇ ਜਿਸ ਪਾਸੇ ਨੂੰ ਤੁਰੇ ਨੇ, ਜਿਨ੍ਹਾਂ ਦੇ ਇਸ਼ਾਰਿਆਂ ਤੇ ਇਹ ਤੁਰੇ ਨੇ, ਤੇ ਪਿਛੋਕੜ ਦੇ ਵਿੱਚ ਵੀ ਜੇ Akali dal 'ਚ ਧੜੇਬੰਦੀਆਂ ਪੈਦਾ ਹੁੰਦੀਆਂ ਰਹੀਆਂ ਨੇ ਤੇ ਉਹ ਪਿੱਛੇ ਕੁਝ ਤਾਕਤਾਂ ਹੁੰਦੀਆਂ ਸੀਗੀਆਂ ਜਿਹੜੇ ਅਜਿਹੇ ਕਦਮ ਚੁਕਾਉਂਦੀਆਂ ਸੀਗੀਆਂ, ਤੇ ਬਾਅਦ 'ਚ ਕੋਈ ਲੱਤ ਨਹੀਂ ਲਾਉਂਦਾ। ਤੇ ਹੁਣ ਤੁਸੀਂ ਤੁਹਾਡੇ ਸਾਹਮਣੇ ਹੀ ਆ ਕਿ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਵਰਗੀ ਸ਼ਖਸੀਅਤ ਨੂੰ ਇੱਕ ਸਖਤ ਕਦਮ ਚੁੱਕਣ ਦੇ ਬਾਵਜੂਦ, ਵੱਡਾ ਕਦਮ ਚੁੱਕਣ ਦੇ ਬਾਵਜੂਦ ਭੌਂ ਕੇ ਪਾਰਟੀ 'ਚ ਆਉਣਾ ਪਿਆ। ਪਰ ਮੈਨੂੰ ਯਾਦ ਹੈ ਉਹਨਾਂ ਨੇ ਕਹਿਣਾ, ਉਹ ਕਾਕਾ ਗੱਲ ਸੁਣੋ ਮੇਰੀ, ਉਹ ਬਲਟੋਆ ਗੱਲ ਸੁਣੋ, ਵੇਖਿਆ ਜੇ ਕਿਤੇ ਪਾਰਟੀ ਤੋਂ ਦੂਰ ਨਾ ਜਾਇਆ ਜੇ। ਆਂਦਾ ਮੈਨੂੰ ਵੀ ਉਂਗਲਾਂ ਵਾਲਿਆਂ ਨੇ ਚੁੱਕਿਆ ਸੀਗਾ, ਹਾਂਜੀ, ਤੇ ਆਂਦਾ ਵੀ ਕੋਈ ਫਾਇਦਾ ਨਹੀਂ ਜੇ, ਪਾਰਟੀ ਮਾਂ ਹੁੰਦੀ ਜੀ। ਇਹ ਉਸ ਬਜ਼ੁਰਗ ਦੇ ਆਖਰੀ ਸਮੇਂ ਜਦੋਂ ਵਾਪਸੀ ਉਹਨਾਂ ਕੀਤੀ ਹੈ, ਉਮਰ ਦਾ ਵੀ ਉਹ ਪੜਾਅ ਸੀਗਾ, ਉਹਨਾਂ ਨੇ ਤੱਤ ਕੱਢ ਕੇ ਦੱਸਤਾ। ਤੇ ਢੀਂਡਸਾ ਸਾਹਿਬ ਵੀ ਤਦੇ ਮੁੜ ਕੇ ਆਏ ਸੀਗੇ ਕਿ ਅਗਲੇ ਬੰਨੇ ਕੰਧਾਂ 'ਚ ਵੱਜਦੇ ਫਿਰਦੇ ਸੀ, ਵਾਪਸ ਆ ਗਏ।
ਜੀ
ਜਦੋਂ ਉਹਨਾਂ ਦੇਖਿਆ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਨਹੀਂ ਹੋਇਆ, ਜਿਸ ਹਾਂ ਦਾ ਨਹੀਂ ਉਧਰ ਵੀ ਨਹੀਂ ਗਲੀ, ਤੇ ਉਹ ਸਮਝ ਉਹ ਸਮਝਦੇ ਸੀ ਕਿ Akali dal ਦਾ ਤੇ ਬੀਜੇਪੀ ਦਾ ਸਮਝੌਤਾ ਹੋ ਜੂ।
ਬੀਜੇਪੀ ਨਾਲ ਦਾਲ ਨਹੀਂ ਗਲੀ ਉਹਨਾਂ ਦੀ। ਜੀ ਕਹਿ ਲਈਏ
ਉਹਨਾਂ ਨੇ ਕੋਸ਼ਿਸ਼ ਵੀ ਕੀਤੀ, ਚਲੋ ਉਹਨਾਂ ਦੀ ਤੇ ਉੱਥੇ ਕੋਈ ਸੁਣਦਾ ਨਹੀਂ ਸੀ, ਉਹਨਾਂ ਨੂੰ ਇਹ ਪਤਾ ਸੀਗਾ ਵੀ ਸ਼ਾਇਦ Akali dal ਦਾ ਤੇ ਬੀਜੇਪੀ ਦਾ ਸਮਝੌਤਾ ਹੋ ਜਾਣਾ ਆ ਤੇ ਮੇਰਾ ਜਿਹੜਾ ਹੈ ਉਹ ਤੇ ਪਾਰ ਉਤਾਰਾ ਹੋ ਜਾਊਗਾ। ਜਦੋਂ ਉਹ ਗੱਲ ਨਹੀਂ ਬਣੀ, ਭੌਂਕੇ ਫਿਰ ਉਸੇ ਗੱਲ ਤੇ ਹੀ ਆ ਗਏ। ਹਾਂਜੀ, ਇਸ ਕਰਕੇ ਜਿਹੜਾ ਕੋਈ ਸਿਧਾਂਤ, ਕੋਈ ਸਟੈਂਡ, ਹਾਂਜੀ, ਇੱਥੇ ਇੱਥੇ ਦੇਖੋ ਜਿਸ ਸੱਜਣ ਦੇ ਨਾਲ ਤੁਸੀਂ ਖੜੋਤੇ ਹੋ, ਹਾਂਜੀ, ਪ੍ਰਧਾਨ ਇੱਕ ਬੜੀ ਵੱਡੀ ਪਾਰਟੀ ਦੇ ਵਿੱਚ ਧੁਰਾ ਹੁੰਦਾ ਆ, ਤੇ ਤੁਸੀਂ ਸਵਾਲ ਚੁੱਕਣ ਲੱਗਿਆ ਮਿੰਟ ਲਾਓ, ਫਿਰ ਵਾਪਸ ਆਉਣ ਲੱਗਿਆ ਮਿੰਟ ਲਾਓ, ਫਿਰ ਵਾਪਸ ਆਣ ਕੇ ਤੁਸੀਂ ਜੱਸ ਵੀ ਗਾਓ, ਤੇ ਫਿਰ ਕਿਰਦਾਰ ਕਿਹੜੇ ਰਹਿ ਜਾਂਦੇ ਆ?
ਜੀ। ਜੀ ਬਿਲਕੁਲ, ਜਿਵੇਂ ਤੁਸੀਂ ਕਿਹਾ, ਹਾਂ, ਜਿਵੇਂ ਹੁਣ ਤੁਸੀਂ ਦੇਖੋ ਮਰਹੂਮ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਇਹਨਾਂ ਦੇ ਵੱਲੋਂ ਇਹ ਜਿਹੜੀ ਹੈ ਐਕਸ਼ਨ ਲਿੱਤੇ ਜਾ ਰਹੇ ਨੇ ਪਾਰਟੀ ਨੂੰ, ਹਨਾ, ਅਲੱਗ ਬਾਗੀ ਧੜਾ ਇਹ ਹੋ ਗਿਆ।
ਹੁਣ ਤੁਸੀਂ
ਤੇ ਉੱਥੇ ਜਿੱਥੇ ਸੀਨੀਅਰ ਸੁਖਦੇਵ ਸਿੰਘ ਢੀਂਡਸਾ ਦੀ ਗੱਲ ਕਰ ਰਹੇ ਹਾਂ ਆਪਾਂ, ਹਨਾ, ਚੰਦੂ ਮਾਜਰਾ ਦੀ ਗੱਲ ਕਰ ਰਹੇ ਹਾਂ ਤੇ ਬੀਬੀ ਜਗੀਰ ਕੌਰ ਦੀ, ਇਹ ਜਿੱਥੇ ਬਾਗੀ ਧੜੇ 'ਚ ਉੱਥੇ ਹੀ ਭੂੰਦੜ ਸਾਹਿਬ ਨੇ ਜਿਹੜੇ ਉਹ ਕਿੰਨੇ ਸੀਨੀਅਰ ਨੇ, ਉਹਨਾਂ ਦੇ ਸਗੋਂ ਉਹਨਾਂ ਨੇ ਵੀ ਕਿਹਾ ਤੇ ਮਰਹੂਮ ਬਾਦਲ ਨੇ ਵੀ ਕਿਹਾ ਸੁਖਬੀਰ ਬਾਦਲ ਨੂੰ ਕਿ ਤੁਸੀਂ ਜਿਹੜੇ ਪਾਰਟੀ ਦੇ ਸੀਨੀਅਰ ਬੰਦੇ ਨੇ ਉਹਨਾਂ ਨੂੰ ਪਾਰਟੀ 'ਚ ਵਾਪਸ ਲਿਆਓ ਜੇ ਪਾਰਟੀ ਨੂੰ ਸੁਰਜੀਤ ਕਰਨਾ। ਤੇ ਜੇਕਰ ਉਹਨਾਂ ਨੂੰ ਪਤਾ ਹੁੰਦਾ ਕਿ ਇਹੋ ਜਿਹਾ ਕੁਝ ਕਰਨਗੇ ਸ਼ਾਇਦ ਤਸਵੀਰ ਕੁਝ ਹੋਰ ਹੀ ਹੁੰਦੀ। ਤਾਂ ਤੁਸੀਂ ਹੁਣ ਬਾਗੀ ਧੜੇ ਨੂੰ ਦੋ ਟੁਕ 'ਚ ਦੱਸੋ ਕਿ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਇਲਜ਼ਾਮ ਲਾ ਰਹੇ ਨੇ ਹੁਣ ਇਹ?
ਚਲੋ ਮੈਂ ਤੇ ਕੀ ਕਹਿਣਾ ਜੀ, ਨਾ ਤੇ ਉਹਨਾਂ ਨੇ ਮੇਰੀ ਸੁਣਨੀ ਹੈ। ਹਾਂਜੀ,
ਨਹੀਂ, ਮੀਡੀਆ ਜ਼ਰੂਰ ਸੁਣਾਏਗਾ ਤੁਹਾਡੀ ਗੱਲ, ਇਹ ਪਹੁੰਚਾਵਾਂਗੇ ਉੱਥੇ ਤੱਕ।
ਨਹੀਂ ਨਹੀਂ, ਮੇਰੀ ਮੇਰੀ ਸੁਣ ਤੇ ਲੈਣਗੇ, ਮੰਨਣੀ ਹੈ, ਗੱਲ ਤਾਂ ਮੰਨਣ ਦੀ ਹੁੰਦੀ ਹੈ। ਮੈਂ ਤੇ ਇਹੀ ਬੇਨਤੀ ਕਰ ਸਕਦਾ ਹਾਂ ਕਿ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ, ਬੀਤੇ ਦੇ ਇਤਿਹਾਸ ਤੋਂ ਸਿੱਖੋ।
ਜੀ
ਜਿਹੜਾ ਵੀ ShiromaniAkaliDal ਤੋਂ ਬਾਹਰ ਗਿਆ ਆ, ਉਹਦੇ ਪੱਲੇ ਪਛਤਾਵੇ ਤੋਂ ਕੁਝ ਨਹੀਂ ਪਿਆ, ਔਰ ਭੌਂਕ ਕੇ ਜਾਂ ਤੇ ਉਹਨੂੰ ਪਾਰਟੀ 'ਚ ਆਉਣਾ ਪਿਆ ਆ। ਪਰ ਹੁਣ ਤੇ ਪਾਰਟੀ ਦੇ ਵਰਕਰ ਜਾਂ ਜਿਹੜੇ ਦੋ ਨੰਬਰ ਦੇ ਲੀਡਰ ਆ, ਤਿੰਨ ਨੰਬਰ ਦੇ ਲੀਡਰ ਆ, ਹਾਂਜੀ ਸੌਰੀ, ਉਹ ਸਾਰੇ ਇਸ ਗੱਲੋਂ ਸਤੇ ਪਏ ਆ। ਉਹ ਮੈਂ ਮੀਟਿੰਗਾਂ 'ਚ ਦੇਖਦਾ ਰਿਹਾ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਸਖਤੀ ਨਾਲ ਬੋਲਦੇ ਰਹੇ, ਪ੍ਰਧਾਨ ਜੀ ਤੁਸੀਂ ਬੰਦਾ ਮਗਰੋਂ ਜਾਂਦਾ ਆ, ਅਗਲਾ ਗਾਲਾਂ ਕੱਢ ਕੇ ਜਾਂਦਾ ਆ, ਤੇ ਤੁਸੀਂ ਚੌਥੇ ਦਿਨ ਉਹਦੇ ਘਰ ਵੱਲ ਨੂੰ ਤੁਰ ਪੈਂਦੇ ਜੇ ਵੀ ਆ ਜਾ ਤੂੰ। ਆਂਦਾ ਜੀ ਉਹ ਫਿਰ ਆਉਂਦਾ ਵੀ ਆ ਤੇ ਫਿਰ ਭੌਂਕ ਕੇ ਗਾਲਾਂ ਕੱਢਦਾ ਆ, ਐਤਕੀ ਅਸੀਂ ਨਹੀਂ ਜੇ ਹੋਣ ਦੇਣਾ। ਚਲੋ ਅਜੇ ਤੱਕ ਨਾ ਤੇ ਇਹਨਾਂ ਨੂੰ ਕਿਸੇ ਨੇ ਪਾਰਟੀ ਚੋਂ ਕੱਢਿਆ ਆ, ਨਾ ਇਹਨਾਂ ਦੇ ਵਿਰੁੱਧ ਕੋਈ ਅਨੁਸ਼ਾਸਨੀ ਕਾਰਵਾਈ ਹੋਈ ਹੈ, ਪਰ ਫਿਰ ਵੀ ਜੇ ਉਹ ਇਸ ਗੱਲ ਨੂੰ ਮਹਿਸੂਸ ਕਰਕੇ ਵਾਪਸ ਮੁੜਦੇ ਤੇ ਮੇਰੇ ਖਿਆਲ ਪਾਰਟੀ ਜਿਹੜੀ ਆ ਉਹ ਜ਼ਰੂਰ ਗੱਲ ਦੇ ਨਾਲ ਲਾਵੇਗੀ, ਕਿਉਂਕਿ ਏਕਤਾ 'ਚ ਹੀ ਬਲ ਹੈ।
ਜੀ ਜੀ
ਹਾਂਜੀ, ਤੇ ਉਹ ਇਹਨਾਂ ਦੀ ਮਰਜ਼ੀ। ਬਾਕੀ ਤੁਸੀਂ ਗੱਲ ਕੀਤੀ ਸੀਗੀ ਕਿ ਜਿਹੜੀ ਕਾਂਗਰਸ ਪਾਰਟੀ ਹੈ ਉਹ ਨਵਜੋਤ ਸਿੰਘ ਸਿੱਧੂ ਨੇ ਆਹ ਕੀਤਾ, ਫਲਾਣਾ ਨੇ ਆਹ ਕੀਤਾ। ਕਾਂਗਰਸ ਦਾ ਹਾਲ ਹੋਣਾ ਹੀ ਇਹੀ ਸੀਗਾ, ਤੇ ਜਿਹੜੇ ਆਹ ਨੇ ਹੁਣ ਮੌਜੂਦਾ ਜਿਹੜੇ ਨੇ, ਇਹਨਾਂ ਦਾ ਉਹਨਾਂ ਤੋਂ ਵੀ ਮਾੜਾ ਹੋਣਾ। ਇਹਨਾਂ ਦਾ ਹਾਲ ਜਿਹੜਾ ਹੋਣਾ ਆ ਉਹ ਉਹ ਹੁਣ ਤੋਂ ਹੀ ਨਜ਼ਰ ਆ ਰਿਹਾ ਆ, ਲੋਕਾਂ ਨੂੰ ਵੀ ਪਤਾ ਤੇ ਇਹਨਾਂ ਨੂੰ ਵੀ ਪਤਾ ਆ। ਤੇ ਇਸ ਕਰਕੇ ਜਿਹੜਾ ਆ ਇਹ ਜਿਹੜੇ ਵੱਡੀਆਂ ਗੱਲਾਂ, ਵੱਡੇ ਦਾਅਵੇ, ਝੂਠ ਜਿਹੜਾ ਹੈ ਜ਼ਿਆਦਾ ਸਮਾਂ ਨਹੀਂ ਚੱਲਦਾ ਹੁੰਦਾ। ਅਸੀਂ ਨਾ ਗੰਦੀ ਰਾਜਨੀਤੀ ਕੀਤੀ ਆ, ਨਾ ਅਸੀਂ ਝੂਠ ਦੀ ਰਾਜਨੀਤੀ ਕੀਤੀ ਆ, ਅਸੀਂ ਸੱਚੇ ਸੀ ਤੇ ਅਸੀਂ ਅਸੀਂ ਜਿਹੜਾ ਆ ਪਰ ਕੂੜ ਪ੍ਰਚਾਰ ਦਾ ਸ਼ਿਕਾਰ ਹੋ ਗਏ। ਤੇ ਇਸ ਕਰਕੇ ਜਿਹੜਾ ਹੈ ਚਲੋ ਕੋਈ ਗੱਲ ਨਹੀਂ, ਜੋ ਰੱਬ ਨੂੰ ਮਨਜ਼ੂਰ ਹੋਊਗਾ ਉਹਨੂੰ ਸਵੀਕਾਰ ਕਰਕੇ ਚੱਲਾਂਗੇ।
ਜੀ ਸੁਖਬੀਰ ਸਿੰਘ ਬਾਦਲ ਤਾਂ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਗੇ ਸਪਸ਼ਟੀਕਰਨ ਦੇ ਲਈ। ਲਾਸਟ ਅੰਤਿਮ ਸਵਾਲ।
ਇਹ ਤਾਂ ਕੁਦਰਤੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਹੈ ਖੁਦ ਇੱਕ ਸਮਰਪਣ ਦੀ ਭਾਵਨਾ ਵਾਲਾ ਬਿਆਨ ਹੈ, ਜਿਹੜਾ ਇੱਕ ਸਿੱਖ ਨੂੰ ਚਾਹੀਦਾ ਵੀ ਆ।
ਜੀ।
ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਦੀ ਹੈਸੀਅਤ ਤੇ ਇੱਕ ਨਿਮਾਣੇ ਸਿੱਖ ਹੈ, ਤੇ ਜਦੋਂ ਸਿੱਖ ਨੂੰ ਹੁਕਮ ਹੋਵੇ, ਹਾਂਜੀ, ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਨਾ ਹੋਵੇ, ਹਾਂਜੀ, ਤੇ ਫਿਰ ਉਹ ਉਹ ਤੇ ਸਿੱਖ ਕਹਾਉਣ ਦੇ ਕਾਬਿਲ ਹੀ ਨਹੀਂ।
ਕਈ ਵਾਰੀ ਰਾਜਸੀ ਸ਼ਖਸੀਅਤਾਂ ਨੂੰ ਦੇਖਦੇ ਹਾਂ, ਜਿਵੇਂ ਸੀਐਮ ਮਾਨ ਨੂੰ ਵੀ ਤਲਬ ਕੀਤਾ ਗਿਆ ਸੀਗਾ ਤੇ ਉਹਨਾਂ ਤੋਂ ਮੁੱਖ ਮੰਤਰੀ ਬਣਨ ਤੋਂ ਬਾਅਦ ਵੀ ਚਾਹੇ ਉਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹਨਾਂ ਨੂੰ ਦੋ ਤਿੰਨ ਵਾਰ ਬੁਲਾਇਆ ਗਿਆ, ਫੇਰ ਜਾ ਕੇ ਕਿਤੇ ਗੱਲ ਬਣੀ ਸੀਗੀ, ਉਹ ਵੀ ਨਹੀਂ ਸੀ ਆਏ ਹੈਗੇ ਸਪਸ਼ਟੀਕਰਨ ਦੇ ਲਈ।
ਨਹੀਂ ਚਲੋ ਹੋਰ ਵੀ ਕਈ ਹੈਗੇ ਆ ਜਿਹੜੇ ਨਹੀਂ ਆਏ, ਫਿਰ ਉਹਨਾਂ ਦੇ ਵਿਰੁੱਧ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਦਮ ਵੀ ਚੁੱਕੇ ਹੈ।
ਜੀ।
ਪਰ Akali dal ਉਹ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਥ ਤੇ ਪੰਜਾਬ ਦੀ ਰਾਖੀ ਵਾਸਤੇ ਸਿਰਜਿਆ ਗਿਆ ਸੀਗਾ ਤੇ ਅਕਾਲ ਤਖਤ ਸਾਹਿਬ ਦੀ ਤਾਬਿਆ ਸਿਰਜਿਆ ਗਿਆ ਸੀਗਾ। ਔਰ Akali dal ਦੀ ਲੀਡਰਸ਼ਿਪ, ਵੈਸੇ ਤਾਂ ਸਮੁੱਚਾ ਸਿੱਖ ਜਗਤ ਹੀ ਤੇ ਖਾਸ ਕਰਕੇ ਜਿਹੜੀ Akali dal ਦੀ ਲੀਡਰਸ਼ਿਪ ਹੈ, ਇਹ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੀ ਹੈ ਉਹ ਸਮਰਪਿਤ ਰਹਿੰਦੀ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਜਿਹੜੀ ਪਾਲਣਾ ਹੈ, ਚਾਹੇ ਉਹ ਛੋਟਾ ਅਕਾਲੀ ਵਰਕਰ ਹੋਵੇ, ਚਾਹੇ ਵੱਡੇ ਤੋਂ ਵੱਡਾ ਆਗੂ ਹੋਵੇ ਤੇ ਚਾਹੇ ਪ੍ਰਧਾਨ ਹੋਵੇ, ਉਹ ਜਿਹੜਾ ਆ ਸਮਰਪਣ ਦੀ ਭਾਵਨਾ ਦੇ ਨਾਲ ਜਿਹੜਾ ਆ ਉਹਨੂੰ ਪ੍ਰਵਾਨ ਕਰਕੇ, ਹਾਂਜੀ, ਸਵੀਕਾਰ ਕਰਕੇ ਚੱਲਦਾ ਹੈ।
ਜੀ ਵਿਰਸਾ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ Daily Post Punjab Haryana Himachal ਦੇ ਨਾਲ ਜੁੜਨ ਦੇ ਲਈ।
ਤਾਂ ਇੱਕ ਪਾਸੇ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੁਣ ਸੁਖਬੀਰ ਬਾਦਲ ਜਲਦ ਹੀ ਪਹੁੰਚਣ ਵਾਲੇ ਨੇ, ਰਵਾਨਾ ਹੋ ਚੁੱਕੇ ਨੇ ਆਪਣੇ ਘਰੋਂ, ਤਾਂ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਸੁਖਬੀਰ ਬਾਦਲ ਦੇ ਵੱਲੋਂ ਕੀ ਸਪਸ਼ਟੀਕਰਨ ਦਿੱਤੇ ਜਾਂਦੇ ਨੇ। ਤਾਂ ਬਾਗੀ ਧੜੇ ਨੇ ਇਲਜ਼ਾਮ ਲਾਇਆ ਸੀ ਕਿ ਪਾਰਟੀ ਨੂੰ ਸੁਰਜੀਤ ਕਰਨ ਦੇ ਲਈ ਪਾਰਟੀ ਤੋਂ ਜੋ ਪਿਛਲੇ ਸਮੇਂ ਦੇ ਵਿੱਚ ਭੁੱਲਾਂ ਚੁੱਕਾਂ ਹੋਈਆਂ ਨੇ ਉਹਨਾਂ ਨੂੰ ਬਖਸ਼ਾਇਆ ਜਾਣਾ ਚਾਹੀਦਾ ਹੈ, ਜੇਕਰ ਪਾਰਟੀ ਨੂੰ ਮੁੜ ਤੋਂ ਪਬਲਿਕ ਦੇ ਦਿਲ ਦੇ ਵਿੱਚ ਉਤਾਰਨਾ ਹੈ। ਤਾਂ ਬਾਗੀ ਧੜੇ ਦੇ ਵੱਲੋਂ ਰੀਚ ਕੀਤੀ ਗਈ ਸੀ, ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਮੰਗ ਪੱਤਰ ਦਿੱਤਾ ਗਿਆ ਸੀ ਕਿ ਸੁਖਬੀਰ ਬਾਦਲ ਨੇ ਜਿਹੜੇ ਉਹ ਪਹੁੰਚ ਕੇ ਮਾਫੀ ਮੰਗਣ। ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਨੂੰ। ਤਾਂ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਜਿਹੜਾ ਉਹ ਜਲਦ ਹੀ ਰਵਾਨਾ ਹੋ ਚੁੱਕਿਆ ਹੈ ਤੇ ਹੁਣ ਜਲਦ ਹੀ ਪਹੁੰਚਣ ਵੀ ਵਾਲਾ ਹੈ ਸ੍ਰੀ ਅਕਾਲ ਤਖਤ ਸਾਹਿਬ ਵਿਖੇ। ਤਾਂ ਹੁਣ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਕਿ ਸੁਖਬੀਰ ਸਿੰਘ ਬਾਦਲ ਆਖਰ ਕੀ ਸਪਸ਼ਟੀਕਰਨ ਦਿੰਦੇ ਨੇ, ਕਿਉਂਕਿ ਬਾਗੀ ਧੜੇ ਦੇ ਵੱਲੋਂ ਇਲਜ਼ਾਮ ਲਗਾਤਾਰ ਲਗਾਏ ਜਾ ਰਹੇ ਸੀ, ਜਿਨ੍ਹਾਂ ਦੇ ਵਿੱਚ ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਸ਼ਾਮਲ ਨੇ। ਜਿੱਥੇ ਇੱਕ ਪਾਸੇ ਉਵੇਂ ਜਿਹੜੇ ਸੀਨੀਅਰ ਫੇਸ ਭੂੰਦੜ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ Akali dal ਨੂੰ ਕੋਈ ਵੀ ਸ਼ਖਸੀਅਤ, ਇੱਕ ਸ਼ਖਸੀਅਤ ਪਾਰਟੀ ਨੂੰ ਢਾਹ ਨਹੀਂ ਲਾ ਸਕਦੀ। ਹਾਲਾਂਕਿ ਕੁਝ ਕੁ ਜਿਹੜੇ ਸੀਨੀਅਰ ਫੇਸਿਸ ਨੇ ਪਾਰਟੀ ਤੋਂ ਬੇਮੁਖ ਹੋ ਚੁੱਕੇ ਨੇ। ਉੱਥੇ ਹੀ ਵਿਰਸਾ ਸਿੰਘ ਵਲਟੋਹਾ ਦੇ ਬਿਆਨ ਸਾਹਮਣੇ ਆਏ ਨੇ ਸੁਖਬੀਰ ਸਿੰਘ ਬਾਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਜਾਣ ਤੋਂ ਪਹਿਲਾਂ, ਜਿੱਥੇ ਉਹਨਾਂ ਨੇ ਇਹ ਦੱਸਿਆ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਜਾਣਗੇ ਜਾਂ ਫਿਰ ਨਹੀਂ। ਨਾਲ ਹੀ ਨਾਲ ਉਹਨਾਂ ਨੇ ਬੀਬੀ ਜਗੀਰ ਕੌਰ ਅਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਜੋ ਕਿ ਪਾਰਟੀ ਤੋਂ ਬੇਮੁਖ ਹੋ ਕੇ ਬੇ ਜਿਹੜਾ ਬੇਮੁਖ ਹੋ ਕੇ ਧੜਾ ਤਿਆਰ ਕਰ ਚੁੱਕੇ ਨੇ, ਬਾਗੀ ਧੜਾ ਤਿਆਰ ਕਰ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਇਤਰਾਜ਼ ਜਤਾਇਆ ਜਾ ਰਿਹਾ ਹੈ, ਤਾਂ ਉਹਨਾਂ ਨੂੰ ਦੋ ਟੁੱਕ ਸੁਣਾ ਦਿੱਤੀ ਹੈ, ਜਵਾਬ ਦੇ ਦਿੱਤਾ ਹੈ ਕਿ ਪਾਰਟੀ ਚੋਂ ਬੇਮੁਖ ਹੋਇਆਂ ਦਾ ਇਸ ਵਾਰੀ ਨਵਜੋਤ ਸਿੰਘ ਸਿੱਧੂ ਤੋਂ ਵੀ ਜ਼ਿਆਦਾ ਬੁਰਾ ਹਾਲ ਹੋਵੇਗਾ, ਕਿਉਂਕਿ ਤੁਸੀਂ ਵੇਖਿਆ ਹੋਵੇਗਾ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਝਟਕਾ ਲੱਗਿਆ ਸੀ, ਕਿਉਂਕਿ ਪਾਰਟੀ ਦੋ ਧੜਿਆਂ 'ਚ ਵੱਟ ਕੇ ਰਹਿ ਗਈ ਸੀ ਕਾਂਗਰਸ ਪਾਰਟੀ, ਕਿਉਂਕਿ ਪ੍ਰਧਾਨਗੀ ਦਾ ਜਿਹੜਾ ਮਸਲਾ ਸੀ, ਕੁਰਸੀ ਦੀ ਲੜਾਈ ਸੀ, ਉਹ ਇੱਥੇ ਤੱਕ ਪਹੁੰਚ ਗਈ ਕਿ ਕਾਂਗਰਸ ਦੀ ਜਿਹੜੀ ਹੈ ਤਾਰ-ਤਾਰ ਹੋ ਗਈ ਪਾਰਟੀ। ਤਾਂ ਹੁਣ Akali dal ਪਾਰਟੀ ਦੇ ਵਿੱਚ ਵੀ ਅਜਿਹਾ ਵੇਖਣ ਨੂੰ ਮਿਲ ਰਿਹਾ ਹੈ, ਬਾਗੀ ਧੜਾ ਹੋ ਚੁੱਕਿਆ ਹੈ। ਤੇ ਉੱਥੇ ਹੀ ਵਿਰਸਾ ਸਿੰਘ ਵਲਟੋਹਾ ਨੇ ਦੋ ਟੁੱਕ ਜਿੱਥੇ ਉਹਨਾਂ ਨੂੰ ਸੁਣਾਈ ਹੈ, ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਚਾਹੇ ਦਰਿਆਦਿਲੀ ਕਹਿ ਲਓ, ਚਾਹੇ ਗਲਤੀ ਕਹਿ ਲਓ, ਪਰ ਉਹਨਾਂ ਨੇ ਹਮੇਸ਼ਾ ਹੀ ਪਾਰਟੀ ਤੋਂ ਬੇਮੁਖ ਹੋ ਕੇ ਗਿਆ ਨੂੰ ਆਪਣੇ ਗਲੇ ਲਾਇਆ, ਉਹਨਾਂ ਤੇ ਯਕੀਨ ਕਰਿਆ। ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਇੱਕ ਦਿਨ ਫੇਰ ਤੋਂ ਪਾਰਟੀ ਨੂੰ ਇਸ ਤਰੀਕੇ ਨਾਲ ਤਾਰ-ਤਾਰ ਕਰਨ ਦੇ ਲਈ ਅਜਿਹੀਆਂ ਕੋਝੀਆਂ ਕੋਸ਼ਿਸ਼ਾਂ ਕਰਨਗੇ।